ਪੰਜਾਬ ਦੇ ਵਿੱਚ ਚੱਲ ਰਹੇ ਬੁੱਢੇ ਦਰਿਆ ਦੇ ਮਾਮਲੇ ਨੂੰ ਲੈ ਕੇ ਅੱਜ Sarbat Da Bhala ਜ਼ਿਲ੍ਹਾ ਚੈਰੀਟੇਬਲ ਟਰਸਟ ਦੇ ਵੱਲੋਂ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਜਸਵੰਤ ਸਿੰਘ ਛਾਪਾ ਦੇ ਵੱਲੋਂ ਪੱਤਰਕਾਰ ਵਾਰਤਾ ਕਰ ਜ਼ਿਲ੍ਹਾ ਪ੍ਰਸ਼ਾਸਨ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਡਾਈਂਗ ਵਾਲਿਆਂ ਦੇ ਉੱਪਰ ਕਈ ਗੰਭੀਰ ਦੋਸ਼ ਲਗਾਏ ਗਏ ਨੇ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਜਸਵੰਤ ਸਿੰਘ ਛਾਪਾ ਨੇ ਦੱਸਿਆ ਕਿ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਅਸੀਂ ਕੂਮਕਲਾ ਤੋਂ ਧਨਾਸੂ ਅਤੇ ਕੂਮਕਲਾ ਤੋਂ ਮਾਛੀਵਾੜੇ ਤੱਕ ਲੈ ਕੇ ਇਸ ਬੁੱਢੇ ਦਰਿਆ ਦੀ ਸਫਾਈ ਲੱਖਾਂ ਰੁਪਏ ਦੇ ਨਾਲ ਕਾਰ ਸੇਵਾ ਦੇ ਨਾਮ ਤੇ ਇਸ ਦੀ ਸ਼ੁਰੂਆਤ ਕੀਤੀ ਸੀ, ਜਿਸ ਤੋਂ ਬਾਅਦ ਅਸੀਂ ਪੰਜਾਬ ਸਰਕਾਰ ਨੂੰ ਸੁਝਾਅ ਵੀ ਦਿੱਤਾ ਸੀ, ਜੇਕਰ ਚਮਕੌਰ ਸਾਹਿਬ ਤੋਂ ਮਾਛੀਵਾੜੇ ਵਾਲੀ ਨਹਿਰ ਦੇ ਵਿੱਚ ਪਾਣੀ ਬੁੱਢੇ ਦਰਿਆ ਲਈ ਛੱਡਿਆ ਜਾਵੇ ਤਾਂ ਜੋ ਬੁੱਢੇ ਦਰਿਆ ਦਾ ਪਾਣੀ ਬਿਲਕੁਲ ਸਾਫ਼ ਹੋ ਜਾਵੇਗਾ, ਕਿਉਂਕਿ ਜੇਕਰ Ludhiana ਸ਼ਹਿਰ ਜਾਂ ਹੋਰ ਪੰਜਾਬ ਦੇ ਹਿੱਸਿਆਂ ਦੇ ਜਿਹੜੇ ਲੋਕ ਬੁੱਢੇ ਦਰਿਆ ਦੇ ਨਾਲ ਨਾਲ ਰਹਿੰਦੇ ਨੇ, ਉਹ ਲੋਕ ਕੈਮੀਕਲ ਦੇ ਪਾਣੀ ਦੇ ਨਾਲ ਬਿਮਾਰੀਆਂ ਦਾ ਸ਼ਿਕਾਰ ਹੋਏ ਨੇ, ਜਿਸ ਵੱਲ ਆਪ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਸੀ। ਉੱਥੇ ਹੀ ਉਹਨਾਂ ਸਮੂਹ ਇੰਡਸਟਰੀਲਿਸਟਾਂ ਨੂੰ ਚੇਤਾਵਨੀ ਦਿੱਤੀ ਕਿ ਬੁੱਢੇ ਦਰਿਆ ਵਿੱਚ ਕੈਮੀਕਲਾਂ ਦਾ ਪਾਣੀ ਨਾ ਸੁੱਟਿਆ ਜਾਵੇ ਤੇ Lakha Sidhana ਦੇ ਵੱਲੋਂ ਬੁੱਢੇ ਦਰਿਆ ਪ੍ਰਤੀ ਕੀਤੇ ਜਾ ਰਹੇ ਕੰਮਾਂ ਦੀ ਉਹਨਾਂ ਸ਼ਲਾਘਾ ਕੀਤੀ ਹੈ।
ਅਸੀਂ ਕੂਮ ਕਲਾਂ ਤੋਂ ਦੋ ਹਜ਼ਾਰ ਚਾਰ ਦੇ ਵਿੱਚ, ਤੇ ਉਦੋਂ ਮੇਰੇ ਖਿਆਲ ਕੈਪਟਨ ਸਾਹਿਬ ਦੀ ਸਰਕਾਰ ਸੀਗੀ, ਤੇ ਅਸੀਂ ਉੱਥੋਂ ਬਹੁਤ ਵੱਡੇ ਪੱਧਰ ਤੇ ਇਹਦੀ ਕਾਰ ਸੇਵਾ ਸ਼ੁਰੂ ਕਰਾਈ ਸੀ ਬੁੱਢੇ ਦਰਿਆ ਦੀ।
ਕੀ ਕਹਿਣਾ ਚਾਹੁੰਦੇ ਹੋ?
ਸੰਤ ਜਸਪਾਲ ਸਿੰਘ ਬੱਦੋਵਾਲ ਸਾਡੇ ਉਦੋਂ, ਅਸੀਂ ਉਹਨਾਂ ਨੂੰ ਨਾਲ ਲਾ ਕੇ, ਪੀ ਰਾਮ ਜੀ ਸੀ ਕੋਆਰਡੀਨੇਟਰ ਸੀ ਬੁੱਢੇ ਦਰਿਆ ਡਿਵੈਲਪਮੈਂਟ ਕਮੇਟੀ ਦੇ ਸਾਡੇ, ਤੇ ਅਸੀਂ ਕੂਮ ਤੋਂ ਲੈ ਕੂਮ ਤੋਂ ਧਨਾਂਸੂ, ਕੂਮ ਤੋਂ ਮਾਛੀਵਾੜਾ, ਬਿਲਕੁਲ ਇਹਦੇ ਵਿੱਚ ਜੇਸੀਬੀ ਲਾ ਕੇ, ਬੰਦਿਆਂ ਨੇ ਟਰੈਕਟਰ ਟਰੂਕਟਰ ਲਾ ਕੇ ਸਾਫ਼ ਸਫਾਈਆ ਕਰਤਾ ਔਰ ਹਜ਼ਾਰਾਂ ਬੂਟੇ ਲਾਏ। ਜਦੋਂ ਉੱਥੇ ਦੇ ਮੌਜੂਦਾ ਸਰਕਾਰ ਦੇ ਮੰਤਰੀ ਵੀ ਉਦੋਂ ਆਏ, ਇੱਥੇ ਦੇ ਮੌਜੂਦਾ ਡੀਸੀ ਸਾਹਿਬ ਵੀ ਰੋਜ਼ਾਨਾ ਸਾਡੀ ਜਦੋਂ ਕਾਰ ਸੇਵਾ ਚੱਲਦੀ ਸੀ ਉਦੋਂ ਆਉਂਦੇ ਰਹੇ। ਦੂਸਰੀ ਗੱਲ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ, ਇੱਥੇ ਬੁੱਢੇ ਦਰਿਆ ਦੇ ਨਾਲ ਨਾਲ ਨਜਾਇਜ਼ ਕਬਜ਼ੇ ਆ ਸਾਰੇ, ਤੇ ਉਹ ਜਿਹੜੇ ਬੂਟੇ ਬਾਟੇ ਅਸੀਂ ਲਾਏ ਸੀ ਉਹ ਤਾਂ ਸਾਰੇ ਲੋਕਾਂ ਨੇ ਭੰਨਤੇ ਨਜਾਇਜ਼ ਕਬਜ਼ੇ ਵਾਲਿਆਂ ਨੇ। ਦੂਜਾ ਇਹ ਆ ਵੀ ਇੱਥੋਂ ਇੱਕ ਕਿਲੋਮੀਟਰ ਤੇ ਗੁਰਦੁਆਰਾ ਗਊ ਘਾਟ ਪਹਿਲੀ ਪਾਤਸ਼ਾਹ ਦਾ, ਜਿਹੜਾ ਜਿਹੜੇ ਸੁਲਤਾਨਪੁਰ ਦੇ ਲੋਧੀ ਬਾਦਸ਼ਾਹ ਜਿਨ੍ਹਾਂ ਦੇ ਨਾਂ ਤੇ Ludhiana ਅੱਜ ਬੋਲਦਾ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕਰੀ ਸੀ ਦੋਨੇ ਹੱਥ ਜੋੜ ਕੇ ਬਈ ਜਦੋਂ ਇਹ ਦਰਿਆ ਸੀ ਸਤਲੁਜ ਇੱਥੇ, ਵੀ ਜਦੋਂ ਦਰਿਆ 'ਚ ਪਾਣੀ ਚੜ੍ਹਦਾ ਤੇ ਲੁਧਿਆਣੇ ਨੂੰ ਰੋੜ ਕੇ ਲੈ ਜਾਂਦਾ, ਤਾਂ ਮਹਾਰਾਜ ਉਹਨਾਂ ਦੀ ਬੇਨਤੀ ਕਬੂਲ ਕਰਕੇ ਇਸ ਦਰਿਆ ਦੇ ਉੱਤੇ ਆਏ। ਇੱਥੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਤੱਕ ਉਹ ਥੜਾ ਸੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਬੈਠੇ। ਹੁਣ ਉੱਥੇ ਗੁਰਦੁਆਰਾ ਗਊ ਘਾਟ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ, ਜਿਹੜਾ ਸਾਡੇ ਲੁਧਿਆਣੇ ਨੂੰ ਚਾਨਣ ਚਾਨਣ ਮਨਾਰਾ, ਜਿਹਦੀ ਬਦੌਲਤ ਅੱਜ ਐਡਾ ਵਧਿਆ ਫੁੱਲਿਆ ਗੁਰੂ ਸਾਹਿਬ ਦੇ ਵਰ ਨੇ। ਤੇ ਅਸੀਂ ਆਪ, ਮੇਰੇ ਫਾਦਰ ਸਾਹਿਬ ਨੇ ਦਸ ਸਾਲ ਗੁਰਦੁਆਰਾ ਸਾਹਿਬ ਦੀ ਸੇਵਾ ਕਰੀ ਆ ਮੁੱਖ ਸੇਵਾਦਾਰ ਦੇ ਨਾਤੇ। ਇਹਦੇ 'ਚ ਲੋਕ ਵਿਸਾਖੀ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਜਿਹੜੇ ਵੀ ਤਿਉਹਾਰ ਆਉਂਦੇ ਸੀ, ਇਸ਼ਨਾਨ ਕਰਕੇ ਆਪਦੇ ਦੁੱਖ ਦਲਿੱਦਰ ਦੂਰ ਕਰਦੇ। ਦੂਸਰਾ, ਮਾਛੀਵਾੜੇ ਦੇ ਵਿੱਚ ਇੱਕ ਢਾਈ ਪਲ ਦਾ ਮੰਦਿਰ ਆ, ਜਿੱਥੇ ਢਾਈ ਪਲ ਲਈ ਗੰਗਾ ਜੀ ਰੋਜ਼ ਆਉਂਦੇ ਅੱਜ ਵੀ, ਇਹ ਉੱਥੇ ਦੀ ਮਾਨਤਾ। ਤੇ ਲੋਕ ਇੱਥੇ ਗਤੀਆਂ ਕਰਾਉਣ ਆਉਂਦੇ ਸੀ, ਜਿਵੇਂ ਰਾਹੋਂ ਗਤੀ ਹੁੰਦੀ ਸੀ।
ਉਹ ਵੀ ਉਹ ਵੀ ਇਸ ਦਰਿਆ ਦੇ ਨਾਲ ਸੰਬੰਧਿਤ ਆ?
ਉਹ ਉਹ ਸਾਰਾ ਹੁਣ ਉਹਦੇ ਚ ਮਾਛੀਵਾੜੇ ਦਾ ਸੀਵਰੇਜ ਦਾ ਪਾਣੀ ਪੈ ਕੇ ਉਹ ਸਾਰਾ ਉਹਨਾਂ ਨੇ ਇਹਦੇ ਚ ਪਾਤਾ। ਜਦੋਂ ਅਸੀਂ ਕਾਰ ਸੇਵਾ ਸ਼ੁਰੂ ਕਰੀ, ਮੈਂ ਪੀ ਰਾਮ ਜੀ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਸਰਕਾਰ ਨਾਲ ਗੱਲ ਕਰੋ, ਆਪਣੀ ਇਹ ਦਰਿਆ ਜਿਹੜਾ ਸਾਫ਼ ਹੋ ਗਿਆ, ਪਿੱਛੋਂ ਜਿਹੜੀ ਚਮਕੌਰ ਸਾਹਿਬ ਤੋਂ ਨਹਿਰ ਦੇ ਨਾਲ ਇਹ ਲੱਗਦਾ ਵੀ ਉੱਥੋਂ ਜੇ ਇਹਦੇ 'ਚ ਪਾਣੀ ਛੱਡਿਆ ਜਾਵੇ, ਚਾਹੇ ਘੱਟ ਛੱਡ ਲਓ ਥੋੜ੍ਹਾ ਬਹੁਤਾ, ਵੀ ਜਿਹੜਾ ਗੰਦ ਆ ਸ਼ਹਿਰ ਦਾ ਨਾਲ ਦੀ ਨਾਲ ਰੁੜ ਕੇ ਅੱਗੇ ਨਿਕਲ ਜੇ। ਇਹ ਕੀ ਹੋਇਆ, ਕਈ ਸਾਲ ਤਾਂ ਇਹ ਦਰਿਆ ਜਾਮ ਰਿਹਾ, ਨਾ ਅੱਗੇ ਜਾਣ ਦਿੱਤਾ ਨਾ ਪਿੱਛੇ। ਫਿਰ ਕੁਝ ਲੋਕ ਨੇ ਬਾਹਰਲੇ ਸਟੇਟਾਂ ਦੇ, ਜਿਹੜੀਆਂ ਸਟੇਟਾਂ ਦੇ ਵਿੱਚ ਤੁਸੀਂ ਪੋਲਿਊਸ਼ਨ ਵਾਲੇ ਡੈਂਗਾਂ ਡੂੰਗਾ ਨਹੀਂ ਲਾ ਸਕਦੇ, ਉਹ ਪੰਜਾਬ ਦੇ ਵਿੱਚ ਕੋਈ ਕਿਸੇ ਦਾ ਕੋਈ ਆਇਡੈਂਟੀਫਿਕੇਸ਼ਨ ਨਹੀਂ, ਕੌਣ ਕਿੱਥੋਂ ਆ ਰਿਹਾ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।